ਬਲਾਕ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਲਾਕ ਬਚਾਓ ਸੰਘਰਸ਼ ਕਮੇਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਔੜ ਬਲਾਕ ਮੁੜ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਔੜ ਬਲਾਕ ਨੂੰ ਮੁੜ ਬਹਾਲ ਕਰੋ।
ਬਹਾਲ ਕਰੋ, ਬਹਾਲ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਿਕੰਮੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਭ ਇਲਾਕਾ ਨਿਵਾਸੀਆਂ ਨੂੰ, ਬਲਾਕ ਨਾਲ ਸੰਬੰਧਿਤ ਪਿੰਡਾਂ ਦੇ ਲੋਕਾਂ ਨੂੰ ਬੇਨਤੀ ਕਰਨ ਲਈ ਇਹ ਵੀਡੀਓ ਬਣਾ ਰਹੇ ਹਾਂ। ਸਾਥੀਓ, ਆਪਣਾ ਜਿਹੜਾ 25 ਤਰੀਕ ਦਾ ਚੱਕਾ ਜਾਮ ਦਾ ਪ੍ਰੋਗਰਾਮ ਸੀ, ਹੁਣ ਉਹ 25 ਤਰੀਕ ਤੋਂ ਬਦਲ ਕੇ 28 ਤਰੀਕ ਦਿਨ ਸ਼ੁੱਕਰਵਾਰ ਕਰ ਦਿੱਤਾ ਗਿਆ ਹੈ। ਇਸ ਨੂੰ ਬਦਲਣ ਦਾ ਕਾਰਨ ਸਾਡੇ ਹਿੰਦ ਦੀ ਚਾਦਰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆ, ਉਹ ਸਾਡੇ ਲਈ, ਭਾਰਤ ਲਈ, ਪੂਰੀ ਦੁਨੀਆ ਲਈ ਬਹੁਤ ਵੱਡਾ ਦਿਨ ਆ। ਉਸ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਚੱਕਾ ਜਾਮ ਦਾ ਪ੍ਰੋਗਰਾਮ ਜਿਹੜਾ ਆ 25 ਤੋਂ ਬਦਲ ਕੇ 28 ਤਰੀਕ ਕੀਤਾ ਹੈ, ਕਿਉਂਕਿ 25 ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਜਾ ਰਹੀਆਂ, ਦੂਰੋਂ ਨੇੜੋਂ ਸੰਗਤਾਂ ਨੇ ਸੜਕ ਤੇ ਦੀ ਲੰਘਣਾ ਆ। ਅਸੀਂ ਨਹੀਂ ਚਾਹੁੰਦੇ ਸ਼ਰਧਾਲੂ ਸੰਗਤਾਂ ਨੂੰ ਕਿਸੇ ਵੀ ਤਰ੍ਹਾਂ ਆਉਣ ਜਾਣ ਦੇ ਵਿੱਚ ਦਿੱਕਤ ਹੋਵੇ। ਸੋ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ 28 ਤਰੀਕ ਨੂੰ ਚੱਕਾ ਜਾਮ ਵਾਲੇ ਦਿਨ ਜਿਨ੍ਹਾਂ ਵੀ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰੀ ਕੰਮ ਆ, ਉਹ ਇਸ ਰੂਟ ਤੇ ਨਾ ਆਉਣ, ਕਿਉਂਕਿ ਇਹ ਰੂਟ 10 ਵਜੇ ਤੋਂ ਲੈ ਕੇ ਸ਼ਾਮ 3 ਵਜੇ ਤੱਕ ਬੰਦ ਕੀਤਾ ਜਾਵੇਗਾ। ਇਹ ਸੰਘਰਸ਼ ਕਮੇਟੀ ਦਾ, ਬਲਾਕ ਬਚਾਓ ਸੰਘਰਸ਼ ਕਮੇਟੀ ਦੇ ਇਲਾਕੇ ਦੀਆਂ ਪੰਚਾਇਤਾਂ, ਗੁਰਦੁਆਰਾ ਤੇ ਮੰਦਰ ਕਮੇਟੀਆਂ, ਸਾਰੇ ਲੋਕਾਂ ਦੀ ਮਿਲੀ ਸਾਰੀ ਸਾਂਝੀ ਰਾਏ ਦੇ ਨਾਲ ਇਹ ਫੈਸਲਾ ਲਿਆ ਗਿਆ ਹੈ ਕਿ 28 ਤਰੀਕ ਦਾ ਇਹ ਪ੍ਰੋਗਰਾਮ ਰੱਖਿਆ ਜਾਵੇ। ਸੋ ਅਸੀਂ ਇਲਾਕੇ ਦੇ ਸਭ ਧਿਰਾਂ ਨੂੰ, ਯੂਨੀਅਨਾਂ ਨੂੰ, ਵਿਦਿਆਰਥੀਆਂ ਨੂੰ, ਪੰਚਾਇਤਾਂ ਨੂੰ, ਕਮੇਟੀਆਂ ਨੂੰ, ਨੌਜਵਾਨਾਂ ਦੀਆਂ ਕਲੱਬਾਂ ਨੂੰ, ਔਰਤਾਂ ਦੀਆਂ ਕਲੱਬਾਂ ਨੂੰ, ਸਭਨਾਂ ਨੂੰ ਬੇਨਤੀ ਕਰਦੇ ਹਾਂ ਕਿ 28 ਤਰੀਕ ਦਿਨ ਸ਼ੁੱਕਰਵਾਰ ਨੂੰ ਠੀਕ ਸਵੇਰੇ 10 ਵਜੇ ਔੜ ਜੌੜੀਆਂ ਸੜਕਾਂ ਤੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਚੌਂਕ ਦੇ ਵਿੱਚ ਇਹ ਚੱਕਾ ਜਾਮ ਕੀਤਾ ਜਾਵੇਗਾ। ਉੱਥੇ ਧਰਨਾ ਲੱਗੇਗਾ। ਸਭ ਸੰਗਤਾਂ ਨੇ ਹੁੰਮ ਹੁਮਾ ਕੇ ਪਹੁੰਚਣਾ, ਸਾਈਕਲਾਂ ਰਾਹੀਂ, ਗੱਡੀਆਂ ਰਾਹੀਂ, ਮੋਟਰਸਾਈਕਲਾਂ ਰਾਹੀਂ, ਟਰਾਲੀਆਂ ਰਾਹੀਂ, ਜੋ ਵੀ ਸਾਧਨ ਆ, ਉਸ ਦਿਨ 28 ਤਰੀਕ ਨੂੰ ਵਹੀਰਾਂ ਘੱਤ ਕੇ ਇੱਥੇ ਪਹੁੰਚੋ, ਤਾਂ ਕਿ ਇਸ ਸਰਕਾਰ ਦੀ ਤਾਨਾਸ਼ਾਹੀ ਦੇ ਖਿਲਾਫ ਜਿਹੜਾ ਤਾਨਾਸ਼ਾਹ ਫੈਸਲਾ ਠੋਕਿਆ ਗਿਆ ਸਾਡੇ ਤੇ, ਉਹਨੂੰ ਅਸੀਂ ਰੱਦ ਕਰਾਉਣਾ ਆ। ਇਹ ਸਾਡੇ ਚੁਣੇ ਹੋਏ ਲੋਕ ਸੀ, ਪਰ ਇਹ ਨਹੀਂ ਸਾਬਤ ਕਰ ਦਿੱਤਾ ਇਹ ਸਾਡੇ ਚੁਣੇ ਹੋਏ ਲੋਕ ਨਹੀਂ, ਇਹ ਸਾਡੇ ਖਿਲਾਫ ਲੋਕ ਆ। ਅਸੀਂ ਗਲਤੀ ਕਰ ਲਈ ਆ ਇਹਨਾਂ ਲੋਕਾਂ ਨੂੰ ਚੁਣ ਕੇ। ਅਸੀਂ ਇਹ ਤਾਨਾਸ਼ਾਹੀ ਫੈਸਲੇ ਦੇ ਖਿਲਾਫ ਉਦੋਂ 28 ਤਰੀਕ ਨੂੰ ਚੱਕਾ ਜਾਮ ਕਰਕੇ ਇਲਾਕੇ ਦੇ ਲੋਕ ਦੱਸ ਦੇਣਗੇ ਕਿ ਅਸੀਂ ਇਹ ਤਾਨਾਸ਼ਾਹੀ ਬਰਦਾਸ਼ਤ ਨਹੀਂ ਕਰਾਂਗੇ। ਸੋ ਦੁਬਾਰਾ ਫਿਰ ਬੇਨਤੀ ਕਰਦੇ ਹਾਂ ਕਿ 25 ਤਰੀਕ ਦਾ ਪ੍ਰੋਗਰਾਮ ਬਦਲ ਕੇ 28 ਤਰੀਕ ਦਾ ਰੱਖ ਦਿੱਤਾ ਗਿਆ ਹੈ। ਚੱਕਾ ਜਾਮ ਹੁਣ 28 ਤਰੀਕ ਨੂੰ ਕੀਤਾ ਜਾਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਉਸ ਦਿਨ ਵਹੀਰਾਂ ਘੱਤ ਕੇ ਇਸ ਚੱਕਾ ਜਾਮ ਪ੍ਰੋਗਰਾਮ ਵਿੱਚ ਪਹੁੰਚਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।